ਕੈਬਨਿਟ ਮੰਤਰੀ ਸਾਧੂ Singh ਦੇ ਵੱਲੋਂ ਪਿਛਲੇ ਦਿਨੀਂ ਰਿਆਸਤੀ ਸ਼ਹਿਰ ਨਾਭਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਵਿਖੇ ਸੰਤੋਸ਼ ਦੇਵੀ ਚੈਰੀਟਲ ਟਰੱਸਟ ਵੱਲੋਂ ਤਿਆਰ ਕੀਤੀ ਗਈ ਬਿਲਡਿੰਗ ਦਾ ਉਦਘਾਟਨ ਮੌਕੇ ਨੀਂਹ ਪੱਥਰ ਤੇ ਆਪਣਾ ਨਾਮ ਤੀਸਰੇ ਨੰਬਰ ਤੇ ਦੇਖ ਕੇ ਆਪਣਾ ਆਪਾ ਖੋ ਬੈਠੇ ਸਨ ਅਤੇ ਸਕੂਲ ਦੀ ਪ੍ਰਿੰਸੀਪਲ ਨੂੰ ਸ਼ਰੇਆਮ ਸਸਪੈਂਡ ਕਰਨ ਦੀ ਧਮਕੀ ਦੇ ਦਿੱਤੀ ਸੀ, ਜਿਸ ਦੇ ਰੋਸ ਵਜੋਂ ਅੱਜ ਏਬੀਵੀਪੀ ਨਾਭਾ ਇਕਾਈ ਦੀ ਟੀਮ ਦੇ ਵੱਲੋਂ ਕੈਬਨਿਟ ਮੰਤਰੀ ਵੱਲੋਂ ਮਹਿਲਾ ਪ੍ਰਿੰਸੀਪਲ ਨਾਲ ਕੀਤੀ ਬਦਸਲੂਕੀ ਦੀ ਨਿੰਦਾ ਕੀਤੀ ਗਈ ਹੈ ਅਤੇ ਏਬੀਵੀਪੀ ਦੀ ਜੁਆਇੰਟ ਸਕੱਤਰ Punjab ਪ੍ਰਿਆ ਕਪੂਰ ਨੇ ਕਿਹਾ ਕਿ ਕੈਬਨਿਟ ਮੰਤਰੀ ਸਾਧੂ Singh ਧਰਮਸੋਤ ਪ੍ਰਿੰਸੀਪਲ ਤੋਂ ਮਾਫੀ ਮੰਗਣ ਅਤੇ ਆਪਣੇ ਅਹੁਦੇ ਤੋਂ ਅਸਤੀਫਾ ਦੇਣ।
ਅਸੀਂ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਨਾਭਾ ਇਕਾਈ ਵੱਲੋਂ ਅੱਜ ਜੋ ਸਰਕਾਰੀ ਗਰਲਜ਼ ਸਕੂਲ ਵਿੱਚ 13 ਤਰੀਕ ਨੂੰ ਉਦਘਾਟਨ ਪ੍ਰੋਗਰਾਮ ਹੋਇਆ ਹੈ, ਉਸ ਵਿੱਚ ਸਾਧੂ Singh ਧਰਮਸੋਤ, ਜੋ ਕਿ ਕੈਬਨਿਟ ਮੰਤਰੀ ਨੇ ਤੇ ਨਾਭੇ ਦੇ ਵਿਧਾਇਕ ਨੇ, ਉਹਨਾਂ ਨੂੰ ਬੁਲਾਇਆ ਗਿਆ ਸੀ ਐਜ਼ ਅ ਚੀਫ ਗੈਸਟ। ਤਾਂ ਜਦੋਂ ਉੱਥੇ ਆਏ, ਉਹਨਾਂ ਨੇ ਨੀਂਹ ਪੱਧਰ ਤੇ ਸੰਤੋਸ਼ ਦੇਵੀ ਜੋ ਬਿਲਡਿੰਗ ਹੈ, ਉਸ ਦੇ ਨੀਂਹ ਪੱਧਰ ਤੇ ਆਪਣਾ ਤੀਜੇ ਨੰਬਰ ਤੇ ਨਾਮ ਲਿਖਿਆ ਦੇਖਿਆ, ਤਾਂ ਉਹ ਉਸ ਵਕਤ ਉਹਨਾਂ ਨੇ ਬੜੀ ਬਦਸਲੂਕੀ ਨਾਲ ਪੁੱਛਿਆ ਕਿ ਤੁਹਾਡੇ ਕਾਲਜ, ਸਕੂਲ ਦੀ ਪ੍ਰਿੰਸੀਪਲ ਕੌਣ ਹੈ? ਤਾਂ ਜਦੋਂ ਮੈਡਮ ਨਿਸ਼ੀ ਜਲੋਟਾ ਜੀ, ਜੋ ਕਿ ਉੱਥੋਂ ਦੇ ਪ੍ਰਿੰਸੀਪਲ ਨੇ, ਆਏ ਤਾਂ ਉਹਨਾਂ ਕੋਲੋਂ ਬੜੀ ਬਦਤਮੀਜ਼ੀ ਨਾਲ ਪੁੱਛਿਆ ਔਰ ਇੰਨੀ ਉੱਚੀ ਆਵਾਜ਼ ਵਿੱਚ ਗੱਲ ਕਰਦੇ ਹੋਏ ਪੁੱਛਿਆ ਕਿ ਤੁਸੀਂ ਮੇਰਾ ਨਾਮ ਤੀਸਰੇ ਨੰਬਰ ਤੇ ਕਿਉਂ ਲਿਖਿਆ ਹੈ? ਇੱਕ ਪਾਸੇ ਜਿੱਥੇ ਕਾਂਗਰਸ ਸਰਕਾਰ ਆਪਣਾ ਪਹਿਲੀ ਉਹਨਾਂ ਦੀ ਕੈਬਨਿਟ ਬੈਠਕ ਵਿੱਚ ਮਤਾ ਪਾਸ ਕੀਤਾ ਹੈਗਾ ਕਿ ਵੀਆਈਪੀ ਕਲਚਰ ਬੰਦ ਕੀਤਾ ਜਾਏਗਾ, ਦੂਸਰੇ ਪਾਸੇ ਹੀ ਉਹਨਾਂ ਦੇ ਖੁਦ ਜਿਹੜੇ ਕੈਬਨਿਟ ਮੰਤਰੀ ਨੇ, ਉਹ ਵੀਆਈਪੀ ਕਲਚਰ ਆਪਦੇ ਲਾਗੂ ਕਰ ਰਹੇ ਹੈ। ਤਾਂ ਇਸ ਚੀਜ਼ ਨੂੰ ਲੈ ਕੇ ਸਭ ਤੋਂ ਪਹਿਲਾਂ ਸਾਡੀ ਇਹੀ ਨਾਰਾਜ਼ਗੀ ਹੈ ਕਿ ਉਹ ਜਾਂ ਤਾਂ ਵੀਆਈਪੀ ਕਲਚਰ ਨੂੰ ਬੰਦ ਕਰ ਰਹੇ ਨੇ, ਤਾਂ ਉਹਨਾਂ ਦੇ ਜਿਹੜੇ ਮੰਤਰੀ ਨੇ, ਉਹ ਇਸ ਚੀਜ਼ ਨੂੰ ਅੱਗੇ ਕਿਉਂ ਲੈ ਕੇ ਆ ਰਹੇ ਹੈ? ਦੂਸਰਾ, ਜਿਹੜੇ ਉਹਦੇ ਪ੍ਰਿੰਸੀਪਲ ਮੈਮ ਨੇ, ਉਹ ਇੱਕ ਟੀਚਰ ਨੇ, ਆਪਣੇ ਸਮਾਜ ਵਿੱਚ ਟੀਚਰ ਦਾ ਮਾਤਾ ਪਿਤਾ ਤੋਂ ਵੀ ਉੱਚਾ ਦਰਜਾ ਹੈ, ਤਾਂ ਉਹਨਾਂ ਨੇ ਉਸ ਟੀਚਰ ਨਾਲ ਬਦਸਲੂਕੀ ਕੀਤੀ। ਤਾਂ ਅਸੀਂ ਉਸ ਚੀਜ਼ ਨੂੰ ਲੈ ਕੇ ਚਾਹੁੰਦੇ ਹਾਂ ਕਿ ਉਹ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਇਹ ਡਿਮਾਂਡ ਕਰਦੀ ਹੈ ਕਿ ਉਹ ਮੈਡਮ ਕੋਲੋਂ ਮਾਫੀ ਮੰਗਣ ਤੇ ਉਹਨਾਂ ਨੇ ਮਹਿਲਾ ਹੋਣ ਦੇ ਨਾਤੇ ਮਹਿਲਾ ਦੇ ਵੀ ਬਹੁਤ ਉੱਚੀ ਆਵਾਜ਼ ਵਿੱਚ ਗੱਲ ਕਰਦੇ ਹੋਏ ਉਹਨਾਂ ਦੀ ਬੇਇੱਜ਼ਤੀ ਕੀਤੀ ਹੈ, ਜੋ ਕਿ ਏਬੀਵੀਪੀ ਬਰਦਾਸ਼ਤ ਨਹੀਂ ਕਰੇਗੀ। ਅਸੀਂ ਵਿਦਿਆਰਥੀ ਦੇ ਨਾਲ ਨਾਲ ਟੀਚਰ ਦੀ, ਅਧਿਆਪਕ ਦੀ ਵੀ ਬਹੁਤ ਇੱਜ਼ਤ ਕਰਦੇ ਹਾਂ ਤੇ ਉਹਨਾਂ ਨੂੰ ਵੀ ਸਮਾਜ ਵਿੱਚ ਇੱਕ ਉੱਚਾ ਦਰਜਾ ਪ੍ਰਾਪਤ ਹੈ। ਕੋਈ ਵੀ ਆਈਏਐਸ ਆਫੀਸਰ ਹੈ, ਪੀਸੀਐਸ ਹੈ, ਐਮਐਲਏ, ਇੱਥੋਂ ਤੱਕ ਕਿ ਪ੍ਰਾਈਮ ਮਿਨਿਸਟਰ ਵੀ ਟੀਚਰ ਤੋਂ ਹੀ ਬਣਦੇ ਨੇ। ਇੱਕ ਟੀਚਰ ਹੀ ਹੈ ਜੋ ਸਾਡੇ ਸਮਾਜ ਨੂੰ ਅੱਗੇ ਵਧਾਉਂਦਾ ਹੈ, ਸਾਨੂੰ ਕਾਮਯਾਬ ਕਰਦਾ ਹੈ। ਸਾਡੀ ਕਾਮਯਾਬੀ ਦੇ ਪਿੱਛੇ ਟੀਚਰ ਦਾ ਹੀ ਹੱਥ ਹੈ। ਤਾਂ ਅੱਜ ਉਹ ਉਸੇ ਟੀਚਰ ਨਾਲ ਬਦਸਲੂਕੀ ਕਰਕੇ ਉਹਨਾਂ ਨੂੰ ਨੀਚਾ ਦਿਖਾ ਰਹੇ ਨੇ ਤੇ ਸਿਰਫ ਇੱਕ ਨਾਮ ਆਪਣਾ ਤੀਸਰੇ ਨੰਬਰ ਤੇ ਲਿਖੇ ਹੋਣ ਕਰਕੇ ਉਹਨਾਂ ਨਾਲ ਇੰਨੀ ਬਦਸਲੂਕੀ ਕਰ ਰਹੇ ਨੇ। ਤਾਂ ਇਸ ਚੀਜ਼ ਨੂੰ ਲੈ ਕੇ ਵਿਦਿਆਰਥੀ ਪਰਿਸ਼ਦ ਇਹ ਚਾਹੁੰਦੀ ਹੈ ਕਿ ਉਹ ਉਹਨਾਂ ਕੋਲੋਂ ਮਾਫੀ ਮੰਗਣ। ਅਗਰ ਉਹਨਾਂ ਕੋਲੋਂ ਮਾਫੀ ਨਹੀਂ ਮੰਗੀ ਜਾਏਗੀ, ਤਾਂ ਅਸੀਂ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਰੋਸ ਪ੍ਰਦਰਸ਼ਨ ਕਰਾਂਗੇ। ਅਸੀਂ ਸਰਕਾਰ ਨੂੰ ਵੀ, Capt. Amarinder Singh ਜੀ ਨੂੰ ਵੀ ਕਹਿੰਦੇ ਆ ਕਿ ਇਹੋ ਜਿਹੇ ਮੰਤਰੀ ਨੂੰ ਉਹ ਮੰਤਰੀ ਪਦ ਤੇ ਨਾ ਰੱਖਣ ਤੇ ਉਹਨਾਂ ਨੂੰ ਅਸਤੀਫਾ ਦਿਵਾਉਣ।
ਸਮਾਜ ਦੇ ਵਿੱਚ ਮਹਿਲਾਵਾਂ ਦਾ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਕੰਨਿਆ ਨੂੰ ਲੈ ਕੇ ਸਾਡੀ ਸੈਂਟਰ Government ਵੀ ਐਡੇ ਵੱਡੇ ਵੱਡੇ ਕਦਮ ਚੱਕ ਰਹੀ ਹੈ, ਜਿਹਦੇ ਵਿੱਚ ਉਹਨਾਂ ਸਿੱਖਿਆ ਨੂੰ ਲੈ ਕੇ ਵੀ ਅਸੀਂ ਅੱਗੇ ਇਹ ਫੀਸਾਂ ਮਾਫੀ ਦੀ ਚੱਲ ਰਹੀਆਂ ਨੇ। ਉੱਥੇ ਕਾਂਗਰਸ ਸਰਕਾਰ ਦੇ ਇੱਕ ਵਿਧਾਇਕ ਕੈਬਨਿਟ ਮੰਤਰੀ ਨੇ ਇੱਕ ਗੁਰੂ ਨਾਲ ਕੀਤੀ ਇਹੀ ਜਿਹੀ ਬਦਸਲੂਕੀ ਦੀ ਅਸੀਂ ਬਹੁਤ ਵੱਡੀ ਨਿੰਦਾ ਕਰਦੇ ਹਾਂ ਤੇ ਕਹਿੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਇਸ ਧਰਮਸੋਤ ਨੇ ਮੈਡਮ ਜਲੋਟਾ ਤੋਂ ਮਾਫੀ ਨਹੀਂ ਮੰਗੀ ਪੂਰੇ ਸਮਾਜ ਦੇ ਵਿੱਚ, ਤਾਂ ਅਸੀਂ ਇਹ ਪ੍ਰਦਰਸ਼ਨ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ ਤੇ Punjab ਲੈਵਲ ਤੱਕ ਲੈ ਕੇ ਜਾਵਾਂਗੇ। ਆਉਣ ਵਾਲੇ ਟਾਈਮ ਤੱਕ ਇਸ ਪ੍ਰਦਰਸ਼ਨ ਨੂੰ ਅਸੀਂ ਪਟਿਆਲਾ ਕੈਬਨਿਟ ਸੀਐਮ ਦੇ ਅੱਗੇ, ਕੋਠੀ ਦੇ ਅੱਗੇ ਵੀ ਇਸ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਆਪਣੀ ਇਸ ਬਦਸਲੂਕੀ ਦੀ ਮਾਫੀ ਜਲਦ ਤੋਂ ਜਲਦ ਮੰਗਣ।
ਨਹੀਂ, ਅਦਰਵਾਈਜ਼ ਜੇਕਰ ਮਾਫੀ ਨਹੀਂ ਮੰਗਦੇ ਤਾਂ ਕੀ ਨੈਕਸਟ ਸਟੈਪ?
ਤਾਂ ਨਹਿਰ ਇਹ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਸਮਾਜ ਦੇ, ਸ਼ਹਿਰ ਦੀ ਵੱਖ-ਵੱਖ ਸੰਸਥਾਵਾਂ ਨੂੰ ਅੱਗੇ ਲੈ ਕੇ ਪੂਰੇ ਸ਼ਹਿਰ ਵਿੱਚ ਪ੍ਰਦਰਸ਼ਨ ਕਰਾਂਗੇ ਜੀ ਤੇ ਆਉਣ ਵਾਲੇ ਟਾਈਮ 'ਚ ਵਿਦਿਆਰਥੀ ਵੀ ਪੂਰੇ Punjab ਭਰ 'ਚ ਇਸ ਚੀਜ਼ ਨੂੰ ਅੱਗੇ ਲੈ ਕੇ ਜਾਵੇਗੀ।
ਨਾਭਾ ਤੋਂ ਡਿੰਪਲ ਸ਼ਰਮਾ ਦੀ ਰਿਪੋਰਟ, Jagat Sewak Web TV.
Audio Jungle.